ਪੰਜਾਬ ਸਰਕਾਰ ਦੀ ਗੱਲ ਕਰੀਏ, ਸਰਕਾਰਾਂ ਵੈਸੇ ਮਜਬੂਰ ਤਾਂ ਘੱਟ ਹੀ ਹੁੰਦੀਆਂ ਜਦੋਂ ਲੋਕ ਮੰਗਾਂ ਮੁੰਗਾਂ ਮੰਨਦੇ ਆ, ਸ਼ਰਮਾ ਜੀ ਧਰਨੇ ਲਾ ਦਿੰਦੇ ਆ, ਹੋਰ ਬਥੇਰਾ ਕੁਝ ਕਰਦੇ ਆ, ਪਰ ਕਹਿੰਦੇ ਆ ਵੀ ਸਰਕਾਰ ਨੂੰ ਝੁਕਾਉਣਾ ਬਹੁਤ ਔਖਾ ਹੈ, ਸਰਕਾਰ ਡਰਦੀ ਵੀ ਨਹੀਂ। ਪਰ ਪੰਜਾਬ ਸਰਕਾਰ ਨੇ ਕਹਿੰਦੇ ਜਿਹੜਾ ਖੇਤੀ ਖਰੜਾ ਰੱਦ ਕੀਤਾ, ਉਹ ਡਰ ਹੈ ਜਾਂ ਕੋਈ ਮਜਬੂਰੀ ਹੈ ਜੀ?
ਪ੍ਰਵੀਨ ਜੀ, ਜਦੋਂ ਕੇਂਦਰ ਨੇ ਖੇਤੀ ਖਰੜਾ ਘੜਿਆ ਤੇ ਘੜ ਕੇ ਪੰਜਾਬ ਨੂੰ ਭੇਜਿਆ, ਉਸ ਸਮੇਂ ਇਹਨਾਂ ਦੀ ਕਿਹੜੀ ਡਰ ਤੇ ਮਜਬੂਰੀ ਸੀ ਕਿ ਉਹਨੂੰ ਜਨਤਕ ਨਹੀਂ ਕੀਤਾ ਇਹਨਾਂ ਨੇ?
ਜੀ। ਹਾਂਜੀ। ਸਹੀ ਹੈ ਜੀ।
ਉਸ ਸਮੇਂ ਇਹਨਾਂ ਨੇ ਉਹਨੂੰ ਕਿਉਂ ਲੁਕੋਇਆ?
ਹੂੰ ਹੂੰ
ਇਹਨਾਂ ਦੀ ਕੀ ਮਨਸ਼ਾ ਸੀ, ਉਹ ਅੱਜ ਤੱਕ ਸਪਸ਼ਟ ਨਹੀਂ ਹੈ ਕਿ ਤੁਸੀਂ ਉਹਨੂੰ ਦੱਬ ਕੇ ਬੈਠੇ ਰਹੇ।
ਜੀ ਜੀ।
ਉਹ ਤਾਂ ਮੀਡੀਆ ਚੋਂ ਕੁਝ ਅਦਾਰੇ ਨੇ, ਖਾਸ ਕਰ ਹਮੀਰ ਸਿੰਘ ਹੋਰਾਂ ਨੇ ਉਸ ਨੂੰ ਕੱਢ ਲਿਆਂਦਾ ਤੇ ਉਹ ਤੋਂ ਬਾਅਦ ਉਹ ਫਿਰ ਜਥੇਬੰਦੀਆਂ ਦੇ ਪਲੇਟਫਾਰਮ ਤੇ ਆ ਗਿਆ ਤੇ ਉਹ ਧਰਨਿਆਂ ਮੁਜ਼ਾਹਰਿਆਂ 'ਚ ਚਰਚਾ ਤੁਰ ਪਈ ਤੇ ਮੰਤਰੀਆਂ ਦੀਆਂ ਕੁਰਸੀਆਂ ਹਿੱਲਣ ਲੱਗੀਆਂ ਤੇ ਉਹਨਾਂ ਨੂੰ ਫਿਕਰ ਪਿਆ ਤੇ ਉਹਨਾਂ ਨੇ ਕਿਸਾਨ ਆਗੂ ਬੁਲਾਉਣੇ ਸ਼ੁਰੂ ਕੀਤੇ, ਕੁਝ ਬੁੱਧੀਜੀਵੀ ਵਰਗ ਨਾਲ ਗੱਲਬਾਤ ਕੀਤੀ ਤੇ ਬੈਠਕਾਂ ਦੌਰ ਚੱਲਿਆ ਤੇ ਤਾਂ ਵੀ ਸਮਾਂ ਸਮਾਂ ਪਾ ਕੇ ਵਕਤ ਲੰਘਾਉਂਦੇ ਰਹੇ ਤੇ ਜਦੋਂ ਮੋਰਚੇ ਦੇ ਹਵਾਲੇ ਆਉਣ ਲੱਗੇ ਤੇ ਫਿਰ ਲੈ ਦੇ ਕੇ ਚਿੱਠੀ ਰਾਹੀਂ ਉਹਨੂੰ ਰੱਦ ਕਰਕੇ ਪਰੇ ਹੋ ਗਏ।
ਹੂੰ ਹੂੰ
ਪਰ ਆਪਾਂ ਜਿਸ ਦਿਨ ਇਹ 2 ਦਿਨ ਦਾ ਸੈਸ਼ਨ ਆਇਆ ਸੀ, ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ ਕਿ ਹੋ ਸਕਦਾ ਇਹਦੇ ਵਿੱਚ ਖੇਤੀ ਖਰੜੇ ਵਾਲਾ ਬਿੱਲ ਆਵੇ, ਕਿਉਂਕਿ ਮੈਨੂੰ ਕੁਝ ਅੰਦਾਜ਼ਾ ਸੀਗਾ ਕਿ ਸਰਕਾਰ ਇਹਦੇ ਉੱਤੇ ਸਲਾਹ ਮਸ਼ਵਰੇ ਲੈ ਰਹੀ ਹੈ ਕੁਝ ਤਰ੍ਹਾਂ ਦੇ ਕਿ ਹਾਂ ਵੀ ਆਪਾਂ ਇਹਨੂੰ ਰੱਦ ਕਰ ਦਈਏ ਤਾਂ ਸਾਨੂੰ ਕੋਈ ਫਾਇਦਾ ਹੋਊਗਾ, ਕੀ ਹੋਊਗਾ।
ਜੀ ਜੀ। ਹੂੰ ਹੂੰ
ਹੁਣ ਜਿਹੜੀ ਤੁਸੀਂ ਕਹਿੰਦੇ ਹੋ ਡਰ ਜਾਂ ਮਜਬੂਰੀ, ਕੀ ਇਹ ਸਮਝ ਚੋਂ ਆਇਆ?
ਹਾਂਜੀ। ਹੂੰ ਹੂੰ
ਸਰਕਾਰ ਦੀ ਸਮਝ ਵੱਧ ਗਈ ਹੈ, ਸਰਕਾਰ ਨੂੰ ਸਮਝ ਆ ਗਿਆ ਕਿ ਸਾਨੂੰ ਲੋਕ ਮੁੱਦਿਆਂ ਨਾਲ ਖੜਨਾ ਚਾਹੀਦਾ, ਸਾਨੂੰ ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਿਣਾ ਚਾਹੀਦਾ, ਇਸ ਲਈ ਇਹ ਖੇਤੀ ਖਰੜਾ ਰੱਦ ਕਰਨ ਵਾਲਾ ਪਹਿਲੂ ਆਇਆ, ਜਾਂ ਇਹ ਕਿਸਾਨ ਜਥੇਬੰਦੀਆਂ ਦਾ ਦਬਾਅ ਸੀ, ਪੰਜਾਬ ਦੇ ਮੀਡੀਆ ਦਾ ਦਬਾਅ ਸੀ, ਕੁਝ ਧਿਰਾਂ ਦਾ ਦਬਾਅ ਸੀ, ਜਾਂ ਇਹ ਕਿਤੇ ਨਾ ਕਿਤੇ ਦਿੱਲੀ ਦੀ ਹਾਰ ਦਾ ਅਸਰ ਹੈ ਕਿ ਭਾਈ ਜੇ ਲੋਕ ਮਸਲਿਆਂ ਤੋਂ ਪਰਾਂ ਹੋ ਕੇ ਰਵਾਂਗੇ ਫਿਰ ਕੋਈ ਨਹੀਂ ਪੁੱਛਦਾ ਇੱਥੇ।
ਹੂੰ ਜੀ। ਹੂੰ
ਸੋ ਇਕੱਲੇ ਨਾਅਰਿਆਂ ਨਾਲ, ਟਿੱਪਣੀਆਂ ਨਾਲ, ਤੰਜਾਂ ਨਾਲ ਨਹੀਂ ਗੱਲ ਚੱਲਦੀ। ਇਸ ਲਈ ਕੀ ਆਇਆ, ਚਲੋ ਜੋ ਮਰਜ਼ੀ ਪਹਿਲੂ ਹੋਵੇ, ਪਰ ਇਹ ਸਹੀ ਫੈਸਲਾ ਸੀ ਕਿ ਇਸ ਨੂੰ ਰੱਦ ਕੀਤਾ।
ਹੂੰ ਹੂੰ
ਕਿਉਂਕਿ ਖੁਦ ਮੁੱਖ ਮੰਤਰੀ ਵੀ ਮੈਂ ਸੁਣ ਰਿਹਾ ਸੀਗਾ, ਮਤਲਬ ਕਾਲੀਆਂ ਐਨਕਾਂ ਲਾ ਕੇ ਆਏ, 1.75 ਦਿਨ ਤਾਂ ਆਏ ਉਹ ਨਹੀਂ, 2 ਦਿਨ ਦੇ ਸੈਸ਼ਨ ਦੇ ਵਿੱਚ ਅਖੀਰਲੇ ਸਮੇਂ ਆਏ ਵੀ ਤਾਂ ਭਾਸ਼ਣ ਦੇਣ ਆਏ, ਉਹਨਾਂ ਨੇ ਆਪਣੀ ਸਿਹਤ ਦਾ ਹਵਾਲਾ ਵੀ ਦਿੱਤਾ, ਹੈ ਨਾ, ਤੇ ਉਹਨਾਂ ਨੇ ਫਿਰ ਇਹ ਵੀ ਕਿਹਾ ਕਿ ਅਸੀਂ ਕਿਸਾਨੀ ਪਰਿਵਾਰ ਚੋਂ ਹੀ ਆਉਂਦੇ ਹਾਂ, ਸਾਨੂੰ ਪਤਾ ਜੀ ਕਿਸਾਨਾਂ ਦੇ ਕੀ ਮਸਲੇ ਨੇ, ਇਸ ਲਈ ਅਸੀਂ ਇਹਨੂੰ ਰੱਦ ਕਰਦੇ ਹਾਂ।
ਹੂੰ ਹੂੰ
ਤੇ ਉਹਨਾਂ ਨੇ ਵਿਰੋਧੀਆਂ ਨੂੰ ਵੀ ਨਿਸ਼ਾਨੇ ਤੇ ਲਿਆ।
ਹੂੰ
ਵੈਸੇ ਤਾਂ 2 ਦਿਨ ਸੈਸ਼ਨ ਘੱਟ ਚੱਲਿਆ, ਤਾਨੇ ਮਿਹਣੇ ਵੱਧ ਚੱਲੇ, ਤੰਜ ਵਿਅੰਗ ਵੱਧ ਚੱਲੇ, ਤੇ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਜਿਹੜਾ ਇੱਕ ਚੰਗਾ ਕੰਮ ਹੋਇਆ ਉਹ ਇਹੀ ਸੀਗਾ ਕਿ ਖੇਤੀ ਖਰੜਾ ਸਰਬਸੰਮਤੀ ਨਾਲ ਰੱਦ ਕੀਤਾ ਪੰਜਾਬ ਨੇ।
ਹਾਂਜੀ ਹਾਂਜੀ ਬਿਲਕੁਲ। ਹੂੰ
ਔਰ ਇਹ ਜ਼ਰੂਰੀ ਸੀਗਾ ਕਿ ਤੁਸੀਂ ਚਿੱਠੀ ਪੱਤਰੀ ਰੱਦ ਕਰਨ ਦੀ ਬਜਾਏ ਜਦੋਂ ਹੁਣ ਵਿਧਾਨ ਸਭਾ ਦੀ ਮੋਹਰ ਲੱਗ ਕੇ ਜਾਂਦਾ ਤਾਂ ਉਹਦਾ ਅਸਰ ਜਾਂਦਾ ਕਿ ਸਾਰਾ ਸੂਬਾ ਇੱਕਸਾਰ ਖੜਾ।
ਹੂੰ ਜੀ।
ਠੀਕ ਹੈ, ਬੀਜੇਪੀ ਵਾਲਾ ਇੱਕਾ ਦੁੱਕਾ ਐਮਐਲਏ ਜੇ ਪਰੇ ਵੀ ਕਰਦਾ, ਉਹਨਾਂ ਨੇ ਤਾਂ ਦਿੱਲੀ ਦੇ ਕਹੇ ਤੇ ਛਿੱਕ ਮਾਰਨੀ ਆ, ਉਹਨਾਂ ਨੇ ਪੰਜਾਬ ਦੇ ਮੁੱਦੇ ਥੋੜਾ ਸਮਝਣੇ ਆ।
ਨਹੀਂ ਸਮਝਦੇ, ਬਿਲਕੁਲ ਸਹੀ।
ਪਰ ਇੱਥੇ ਬਾਕੀ ਤਰ੍ਹਾਂ ਮਜਬੂਰੀ ਬਸ ਸੀ ਚਾਹੇ, ਚਾਹੇ ਉਹ ਲੋਕਾਂ ਦੇ ਡਰ ਚੋਂ ਸੀ, ਚਾਹੇ ਉਹ ਜਥੇਬੰਦੀਆਂ ਦੇ ਡਰ ਚੋਂ ਸੀ, ਕਿਤੇ ਨਾ ਕਿਤੇ ਇਸ ਮਸਲੇ ਤੇ ਸਰਬਸੰਮਤੀ ਹੋਈ ਤੇ ਸਰਬਸੰਮਤੀ ਨਾਲ ਰੱਦ ਹੋ ਗਿਆ। ਹਾਂ, ਉਹ ਤੋਂ ਬਿਨਾਂ ਕਿਹੜਾ ਮੁੱਦਾ ਜਿਹਨੂੰ ਤੁਸੀਂ ਗੰਭੀਰਤਾ ਨਾਲ ਵਿਚਾਰਿਆ?
ਹੂੰ।
ਪ੍ਰਵੀਨ ਜੀ, 2 ਦਿਨ ਦਾ ਸੈਸ਼ਨ ਮਤਲਬ ਕਿ ਇਹ ਮਜ਼ਾਕ ਹੈ?
ਸਹੀ ਹੈ ਜੀ।
2 ਦਿਨ ਤਾਂ 117 MLA ਤੁਹਾਡਿਆਂ ਦੀ ਹਾਜ਼ਰੀ ਨਹੀਂ ਲੱਗਣੀ।
ਹੂੰ।
ਉਹਨਾਂ ਨੂੰ ਤੁਸੀਂ ਇੱਕ ਇੱਕ ਮਿੰਟ ਬੋਲਣ ਲਈ ਵੀ ਕੀ ਦਓਗੇ ਤਾਂ ਕੀ ਗੱਲ ਕਰਨਗੇ? ਜਦੋਂ ਕਿ ਪੰਜਾਬ ਦੇ ਮੂਹਰੇ ਇੰਨੀਆਂ ਚੁਣੌਤੀਆਂ ਖੜੀਆਂ, ਚਾਹੇ ਉਹ ਨਸ਼ੇ ਵਾਲੀ ਹੈ, ਚਾਹੇ ਬੇਰੁਜ਼ਗਾਰੀ ਵਾਲੀ ਹੈ, ਚਾਹੇ ਉਹ ਪਾਣੀ ਵਾਲਾ ਮਸਲਾ ਹੈ, ਟ੍ਰਿਬਿਊਨਲ ਆ ਗਿਆ ਜੀ ਉਹਨਾਂ ਦਾ, ਉਹ ਕੀ ਕਰ ਗਿਆ ਜੀ, ਹੈਨਾ? ਇਹ ਸਾਰੇ ਕਿੰਨੇ ਸਵਾਲ ਖੜੇ ਨੇ ਤੁਹਾਡੇ ਮੂਹਰੇ।
ਕਿੰਨੇ ਨੇ ਸਵਾਲ ਖੜੇ ਨੇ, ਬਿਲਕੁਲ।
ਸਿੱਖਿਆ ਨੀਤੀ ਕਿੱਡਾ ਵੱਡਾ ਮਸਲਾ ਖੜਾ ਹੈ ਨਾ, ਮਾਈਨਿੰਗ ਤੇ ਸ਼ਰਾਬ ਵਾਲਾ ਮਸਲਾ ਤੁਹਾਡੇ ਮੂਹਰੇ ਅਜੇ ਵੀ ਚੁਣੌਤੀ ਬਣ ਕੇ ਖੜਾ ਹੈ।
ਹੂੰ। ਹੂੰ।
ਇਹ ਸਾਰੇ ਮਸਲਿਆਂ ਦੇ ਉੱਤੇ ਗੰਭੀਰ ਮੰਥਨ ਦੇ ਲਈ ਤੁਹਾਨੂੰ ਦਿਨ, ਤੇ ਤੁਸੀਂ ਤਾਂ ਉਹ ਸੀ ਜਿਹੜੇ ਕਹਿੰਦੇ ਸੀਗੇ ਕਿ ਸੈਸ਼ਨ 90-90 ਦਿਨ ਚੱਲਣ ਲਈ ਅਸੀਂ ਸਹਿਮਤ ਹਾਂ ਜੀ, ਤੇ ਜੀ ਆਹ ਸ਼ੁੱਕਰਵਾਰ ਨੂੰ ਰੱਖ ਕੇ ਜੀ ਮੰਗਲਵਾਰ ਨੂੰ ਖਤਮ ਕਰਕੇ ਤੁਰ ਜਾਂਦੇ ਨੇ, ਸ਼ਨੀ ਐਤਵਾਰ ਵਿੱਚ ਛੁੱਟੀ ਆ ਗਈ ਜੀ, ਤੇ ਆਪ ਤੁਸੀਂ ਉਹਨਾਂ ਤੋਂ ਵੀ ਰਿਕਾਰਡ ਤੋੜ ਕੇ 2 ਦਿਨਾਂ ਦਾ ਸੈਸ਼ਨ, ਤੇ 2 ਦਿਨਾਂ ਚੋਂ 1.75 ਦਿਨ ਮੁੱਖ ਮੰਤਰੀ ਸਾਹਿਬ ਗੈਰ ਹਾਜ਼ਰ ਨੇ ਤੇ ਕਹਿੰਦੇ ਜੀ ਮੇਰੀ ਸਿਹਤ ਠੀਕ ਨਹੀਂ।
ਹੂੰ, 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 ਹੂੰ। ਹੂੰ। ਹੂੰ।
ਪਰ ਮੈਂ ਇਹ ਸਮਝਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਵੀ ਕੀ ਪੰਜਾਬ ਦੀ ਵਿਧਾਨ ਸਭਾ 'ਚ 2 ਮੁੱਖ ਮੰਤਰੀ ਨੇ?
ਹੂੰ ਜੀ।
ਪ੍ਰਵੀਨ ਜੀ, ਜੇ ਮੁੱਖ ਮੰਤਰੀ ਗੈਰ ਹਾਜ਼ਰ ਹੋਵੇ ਤਾਂ ਤੈਅ ਹੁੰਦਾ ਕਿ ਕੈਬਨਿਟ ਮੰਤਰੀ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕਾਰਵਾਈ ਚਲਾਊਗਾ। ਕੀ ਉਹ ਅਧਿਕਾਰ ਹੁਣ ਅਚਾਨਕ ਅਮਨ ਅਰੋੜੇ ਨੂੰ ਮਿਲ ਗਿਆ?
ਹੂੰ।
ਹੁਣ ਤੱਕ ਜੇਕਰ ਆਪਾਂ ਦੇਖੀਏ ਤਾਂ ਹਰਪਾਲ ਚੀਮਾ ਬਣਦੇ ਨੇ ਸੀਨੀਅਰਟੀ ਦੇ ਵਾਈਜ਼, ਵਿੱਤ ਮੰਤਰਾਲਾ ਉਹਨਾਂ ਕੋਲ ਹੈ ਤੇ ਉਹ ਪ੍ਰਮੁੱਖ ਨੇ ਤੇ ਉਹ ਸਾਰਾ ਕੁਝ।
ਹਾਂਜੀ, ਫਾਈਨਾਂਸ ਉਹਨਾਂ ਕੋਲ।
ਵੈਸੇ ਵੀ ਮੈਂ ਦੇਖਦਾ ਰਿਹਾ ਕਿ ਕੈਬਨਿਟ ਦੀ ਬੈਠਕ ਤੋਂ ਬਾਅਦ ਵੀ ਜਾਂ ਬਾਕੀ ਸਾਰਾ ਕੁਝ ਵੀ ਉਹੀ ਆ ਕੇ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਸੀ, ਸਾਰਾ ਕੁਝ ਉਹੀ ਆ ਕੇ ਜਾਣਕਾਰੀ ਦਿੰਦੇ ਸੀ। ਪਰ ਹੁਣ ਇਸ ਵਾਰ ਬਦਲਿਆ ਬਦਲਿਆ ਨਜ਼ਰ ਆਇਆ। ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਹਰ ਗੱਲ ਦਾ ਜਵਾਬ, ਹਰ ਸਵਾਲ ਦਾ ਜਵਾਬ ਮੂਹਰੇ ਹੋ ਕੇ ਅਮਨ ਅਰੋੜਾ ਦੇ ਰਹੇ ਸੀ।
ਹੂੰ।
ਮੈਂ ਦੱਸਦਾ ਐਂ ਕਰੋ, ਆਪਣੇ ਮੰਤਰੀਆਂ ਨੂੰ ਵੀ ਹੁਕਮ ਦੇ ਰਹੇ ਸੀ। ਕੀ ਪਾਰਟੀ ਦਾ ਪ੍ਰਧਾਨ ਵਿਧਾਨ ਸਭਾ 'ਚ ਵੀ ਮੁਖੀ ਬਣ ਜਾਂਦਾ?
ਹਾਂ, ਸਹੀ ਗੱਲ ਹੈ, ਬਿਲਕੁਲ ਸਹੀ।
ਇਹ ਕਿਵੇਂ, ਇਹ ਕਿੱਥੋਂ ਆਇਆ?
ਹੂੰ।
ਕੀ ਇਹ ਦਿੱਲੀ ਤੋਂ ਦਿੱਤਾ ਹੋਇਆ ਥਾਪੜਾ ਹੈ, ਦਿੱਲੀ ਤੋਂ ਦਿੱਤਾ ਹੋਇਆ ਆਸ਼ੀਰਵਾਦ ਹੈ?
ਹੂੰ, ਹੂੰ।
ਕੀ ਇਹ ਤੈਅ ਸੀਗਾ ਕਿ ਭਗਵੰਤ ਮਾਨ ਦੀ ਬਜਾਏ ਇਸ ਨੂੰ ਉਭਾਰਿਆ ਜਾਵੇ? ਇਹਦੇ ਕੀ ਅਰਥ ਨੇ ਰਾਜਨੀਤਿਕ, ਇਹ ਆਉਣ ਵਾਲਾ ਵਕਤ ਸ਼ਾਇਦ ਸਪਸ਼ਟ ਕਰੇ। ਪਰ ਅੰਦਰ ਇੱਕ ਸਮੇਂ 'ਚ ਦੋ ਦੋ ਮੁੱਖ ਮੰਤਰੀ ਵੀ ਕੰਮ ਕਰਦੇ ਨਜ਼ਰ ਆਏ।
ਹੂੰ।
ਹਾਂ, ਭਗਵੰਤ ਮਾਨ ਹੋਰਾਂ ਨੇ ਕਈ ਮਸਲਿਆਂ ਦੇ ਸਪਸ਼ਟ ਜਵਾਬ ਦੇਣ ਦੀ ਬਜਾਏ ਉਹੀ ਵਿਅੰਗਮਈ ਤਰੀਕਾ, ਉਹੀ ਅੰਦਾਜ਼, ਤੇ ਉਧਰੋਂ ਵੀ ਉਹੀ ਜਿਹਾ ਕੰਮ ਪ੍ਰਤਾਪ ਬਾਜਵੇ ਹੋਰਾਂ ਦਾ, ਤਾਨੇ ਮਿਹਣੇ, ਮਤਲਬ ਕਿ ਸਰੀਕਿਆਂ ਵਾਂਗ ਐ ਲੜਾਈਆਂ ਉਹ ਜ਼ਰੂਰ ਹੋਈਆਂ, ਪਰ ਪੰਜਾਬ ਦੇ ਮੁੱਦੇ ਤੇ ਕਿਤੇ ਗੰਭੀਰ ਚਰਚਾ ਨਹੀਂ ਕੋਈ ਹੋਈ। ਕਈ ਸਵਾਲ ਉੱਥੇ ਉੱਭਰੇ, ਲਾਅ ਐਂਡ ਆਰਡਰ ਦਾ ਮਸਲਾ ਉੱਭਰਿਆ ਉੱਥੇ, ਕੇਂਦਰੀ ਦਖਲ ਦਾ ਮਸਲਾ ਉੱਭਰਿਆ ਉੱਥੇ, ਹੈਨਾ, ਬੱਚਿਆਂ ਵਾਲੇ, ਨੌਜਵਾਨਾਂ ਵਾਲੇ, ਬੇਰੁਜ਼ਗਾਰੀ ਵਾਲੇ ਮਸਲੇ ਉੱਭਰੇ ਉੱਥੇ, ਪਰ ਉਹਦੇ ਤੇ ਚਰਚਾ ਤਾਂ ਹੋਵੇ ਜੇ ਤੁਹਾਡੇ ਕੋਲ ਸਮਾਂ ਹੋਵੇ।
ਹੂੰ। ਜੀ, ਜੀ। ਹੂੰ, ਸਹੀ ਹੈ ਜੀ।
ਸੋ ਕਿਸੇ ਪਹਿਲੂ ਤੇ ਕੋਈ ਗੰਭੀਰ ਚਰਚਾ ਨਹੀਂ ਤੇ ਸੈਸ਼ਨ ਨਿਬੜ ਕੇ ਹੋ ਗਿਆ ਤੇ ਹੋ ਗਿਆ, ਹੋ ਗਿਆ ਜੀ। ਚਲੋ ਇਹ ਸਾਰਿਆਂ 'ਚ ਭਲੀ ਗੱਲ ਇਹ ਹੋਈ ਕਿ ਖੇਤੀ ਖਰੜਾ ਸਰਬਸੰਮਤੀ ਨਾਲ ਰੱਦ ਕਰਕੇ ਕੇਂਦਰ ਨੂੰ ਭੇਜ ਦਿੱਤਾ, ਕਿਉਂਕਿ ਇਹਦੇ ਨਾਲ ਪੰਜਾਬ ਦੀਆਂ ਮੰਡੀਆਂ ਮੁੱਕਣ ਦਾ ਆਪਾਂ ਬਹੁਤ ਦੇਰ ਪਹਿਲਾਂ ਤੋਂ ਗੱਲ ਕਰਦੇ ਆਏ ਹਾਂ ਕਿ ਜੇ ਇਹਨਾਂ ਨੇ ਸਾਡਾ ਪੇਂਡੂ ਵਿਕਾਸ ਫੰਡ ਰੋਕਿਆ ਤਾਂ ਉਹਦੇ ਪਿੱਛੇ ਕੋਈ ਮਨਸ਼ਾ ਹੈ, ਤੇ ਪੇਂਡੂ ਵਿਕਾਸ ਫੰਡ ਮੁੱਕਣ ਦਾ ਮਤਲਬ ਮੰਡੀਆਂ ਮੁੱਕਣਾ, ਤੇ ਉਹ ਤੋਂ ਬਾਅਦ ਇਹਨਾਂ ਨੇ ਮਾਰਕੀਟ ਫੀਸ ਵੀ, ਆੜ੍ਹਤੀਆਂ ਦੇ ਉੱਤੇ ਵੀ ਕਟੌਤੀਆਂ ਲਾ ਤੇ ਫਿਰ ਆਖਰ ਨੂੰ ਰੰਗ ਸਾਹਮਣੇ ਆਇਆ ਜਦੋਂ ਇਹ ਖੇਤੀ ਖਰੜਾ ਖੇਤੀ ਮਾਰਕੀਟ ਪਾਲਿਸੀ ਭੇਜੀ, ਜਿਹਦੇ ਵਿੱਚ ਸੀਗਾ ਕਿ ਵੀ ਹਰ ਸਿਲੋ ਮੰਡੀ ਬਣ ਜਾਏਗਾ, ਤੇ ਉਹ ਸਿੱਧਾ ਇਸ਼ਾਰਾ ਸੀਗਾ ਕਿ ਤੁਹਾਡੀ ਸਰਕਾਰੀ ਮੰਡੀਆਂ ਖਤਮ ਹੋਣੀਆਂ।
ਹੂੰ, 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 ਹੂੰ। ਹੂੰ। ਹੂੰ।
ਸੋ ਇਸ ਮਸਲੇ ਤੇ ਪੰਜਾਬ ਨੇ ਇਕਜੁੱਟ ਹੋ ਕੇ ਇਹਨੂੰ ਰੱਦ ਕੀਤਾ, ਇਹ ਸਹੀ ਫੈਸਲਾ।
ਜੀ ਬਿਲਕੁਲ। ਤੁਸੀਂ ਸਰਕਾਰਾਂ ਦੇ ਕੰਮ ਦੇ ਬਾਰੇ ਤੇ ਵਿਰੋਧੀਆਂ ਦੇ ਕੰਮ ਦੇ ਬਾਰੇ ਦੱਸ ਹੀ ਦਿੱਤਾ, ਤੇ ਰਹਿੰਦੀ ਖੂੰਹਦੀ ਕਸਰ ਜਿਹੜੇ ਬਾਹਰ ਆ ਕੇ ਬਿਆਨ ਬੂਨ ਜਿਹੜੇ ਜਾਰੀ ਕਰਦਾ ਸ਼ਰਮਾ ਜੀ, ਉਹਨਾਂ ਦੇ ਵਿੱਚੋਂ ਹੀ ਝਲਕ ਪੈਂਦਾ ਕਿ ਬਈ ਕਰ ਕੀ ਰਹੇ ਨੇ ਅੰਦਰ ਖਾਤੇ, ਅਸਲ ਦੇ ਵਿੱਚ ਹੋ ਕੀ ਰਿਹਾ। ਉਹ ਸਟੇਜਾਂ ਤੋਂ ਰੈਲੀਆਂ ਦੇ ਵਿੱਚ ਨਾਅਰੇ ਕੋਈ ਹੋਰ ਹੁੰਦੇ ਆ, ਸੋਸ਼ਲ ਮੀਡੀਆ ਤੇ ਗੱਲ ਕੋਈ ਹੋਰ ਕਰਦੇ ਆ, ਗਰਾਊਂਡ ਤੇ ਉਤਰਦੇ ਆ ਕੁਝ ਹੋਰ ਕਹਿੰਦੇ ਆ, ਵਿਧਾਨ ਸਭਾ ਦੇ ਵਿੱਚ ਜਾ ਕੇ ਤਾਂ ਹੁਣ ਜਿਹੜਾ ਕੁਝ ਕਰਦੇ ਆ ਤੁਹਾਡੇ ਸਾਹਮਣੇ।